ਪੀਰ ਬਾਬਾ ਨੂਰੇ ਸ਼ਾਹ ਕੁੱਲੀ ਵਾਲੀ ਸਰਕਾਰ ਪਿੰਡ ਫਰਾਲਾ ਨਿਵਾਸੀ ਬਿੱਲੂ ਸਹੋਤਾ ਜੀ ਨੇ ਕੀਤਾ 50,000 ਰੁਪਏ ਦਾਨ। ਪਿੰਡ ਫਰਾਲਾ ਨਿਵਾਸੀ ਜਸਵਿੰਦਰ ਮੱਟੂ ਜੀ ਨੇ ਦੱਸਿਆ ਕਿ ਪਹਿਲਾਂ ਵੀ ਕਈ ਵਾਰ ਬਿੱਲੂ ਸਹੋਤਾ ਜੀ ਪਿੰਡ ਨੂੰ ਕਈ ਵਾਰ ਸੇਵਾਵਾਂ ਦੇ ਚੁੱਕੇ ਨੇ। ਕਰੋਨਾ ਮਹਾਮਾਰੀ ਦੌਰਾਨ ਵੀ USA ਨਿਵਾਸੀ ਬਿੱਲੂ ਸਹੋਤਾ ਜੀ ਨੇ ਪਿੰਡ ਨੂੰ ਬਹੁਤ ਵਾਰੀ ਮਦਦ ਭੇਜੀ, ਜੋ ਸੁੱਕੇ ਰਾਸ਼ਨ ਦੇ ਰੂਪ ਵਿੱਚ ਪਿੰਡ ਨਿਵਾਸੀਆਂ ਨੂੰ ਕਿੱਟਾਂ ਬਣਾ ਕੇ ਲੋੜਵੰਦਾਂ ਤੱਕ ਪਹੁੰਚਾਈ ਗਈ। ਬਿੱਲੂ ਸਹੋਤਾ ਜੀ ਦਾ ਬਾਬਾ ਨੂਰੇ ਸ਼ਾਹ ਕਮੇਟੀ ਨੇ ਕੀਤਾ ਤਹਿ ਦਿਲੋਂ ਧੰਨਵਾਦ। ਇਸ ਮੌਕੇ ਹਾਜ਼ਰ ਸਨ ਬਿੱਲੂ ਸਹੋਤਾ USA, Jaswinder Mattu, Charanjit Singh, Rana ਬਾਬਾ, ਜੱਗੀ ਆਸਟ੍ਰੇਲੀਆ, ਲੰਬੜਦਾਰ ਝਰਮਨ ਸਿੰਘ, ਸੁਖਜੀਤ ਸਿੰਘ ਅਟਵਾਲ, ਤਰਲੋਕ ਲਾਲਾ, ਜਸਵਿੰਦਰ ਸਿੰਘ ਅਟਵਾਲ, ਇਕਬਾਲ ਮੁਹੰਮਦ, ਰਾਮ ਮੂਰਤੀ ਸ਼੍ਰੀਧਰ।
ਸਮਾਜਿਕ ਕਾਰਜ ਹੋਣ ਜਾਂ ਧਾਰਮਿਕ ਜਾਂ ਸੱਭਿਆਚਾਰ ਕਾਰਜ ਹੋਣ, ਉਹਨਾਂ ਨੂੰ ਨੇਪਰੇ ਚਾੜ੍ਹਨ ਵਾਸਤੇ NRI ਵੀਰ ਹਮੇਸ਼ਾ ਅਗਾਂਹ ਵੱਧ ਕੇ ਸ਼ਲਾਘਾਯੋਗ ਕੰਮ ਕਰਦੇ ਹਨ। ਪਿਛਲੇ ਕਰੋਨਾ ਕਾਲ ਦੇ ਦੌਰਾਨ ਵੀ NRI ਵੀਰਾਂ ਨੇ ਸਾਡੀ ਭਰਪੂਰ ਮਦਦ ਕੀਤੀ ਤੇ ਸਾਡੇ ਛੋਟੇ ਵੀਰ ਬਿੱਲੂ ਸਹੋਤਾ ਜੀ, ਜਿਹੜੇ ਕਿ ਅਮਰੀਕਾ ਵਿੱਚ ਇਸ ਸਮੇਂ ਵਸ ਰਹੇ ਨੇ, ਉਹਨਾਂ ਨੇ ਵੀ ਮਾਇਕ ਸਹਾਇਤਾ ਭੇਜ ਕੇ ਲੋੜਵੰਦ ਲੋਕਾਂ ਦੀ ਮਦਦ ਕੀਤੀ। ਉਹਨਾਂ ਨੇ ਜੋ ਸਹਾਇਤਾ, ਆਰਥਿਕ ਸਹਾਇਤਾ ਭੇਜੀ ਸੀ, ਉਹਨਾਂ ਦੀਆਂ ਰਾਸ਼ਨ ਦੀਆਂ ਕਿੱਟਾਂ ਬਣਾ ਕੇ ਜਿਹੜੀਆਂ ਲੋੜਵੰਦ ਬੰਦਿਆਂ ਨੂੰ ਵੰਡੀਆਂ ਗਈਆਂ। ਇਹ ਕਿੱਟਾਂ ਬਿੱਲੂ ਸਹੋਤਾ ਜੀ ਦੇ ਮਾਤਾ ਜੀ ਬੀਬੀ ਮਹਿੰਦਰ ਕੌਰ ਜੀ, ਜੋ ਕਿ ਪੰਚ ਨੇ ਪਿੰਡ ਦੇ, ਉਹਨਾਂ ਦੀ ਸਰਪ੍ਰਸਤੀ ਹੇਠ ਸਰਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ ਜਿਹੜੀਆਂ ਵੰਡੀਆਂ ਗਈਆਂ। ਹੁਣ ਵੀ ਸਹੋਤਾ ਸਾਹਿਬ ਨੇ, ਬਿੱਲੂ ਸਹੋਤਾ ਜੀ ਨੇ ਸਾਈਂ ਨੂਰੇ ਸ਼ਾਹ ਜੀ ਦੇ ਜਗ੍ਹਾ ਦੇ ਉੱਤੇ ਉਸਾਰੀ ਵਾਸਤੇ ਕਹਿ ਲਓ ਜਾਂ ਉੱਥੇ ਪੱਥਰ ਲਗਾਉਣ ਵਾਸਤੇ ਜੋ 50,000 ਰੁਪਏ ਦੀ ਸੇਵਾ ਕਰ ਰਹੇ ਨੇ ਇਹ, ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸਾਈਂ ਨੂਰੇ ਸ਼ਾਹ ਜੀ ਬਿੱਲੂ ਸਹੋਤਾ ਜੀ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ। ਅਸੀਂ ਸਮੂਹ ਨਗਰ ਨਿਵਾਸੀਆਂ ਵੱਲੋਂ ਬਿੱਲੂ ਸਹੋਤਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।